ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ ਨਵਨੀਤ ਸਿੰਘ ਵਧਵਾ। Amritpal Singh ਮੈਂਬਰ ਪਾਰਲੀਮੈਂਟ ਖਡੂਰ ਸਾਹਿਬ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆ ਚੁੱਕੀ ਹੈ ਔਰ ਜੋ ਇੱਕ ਵੱਡੀ ਅਪਡੇਟ ਹੈ, ਚੂੰਕਿ ਉਹਨਾਂ ਵੱਲੋਂ ਜੋ ਪੈਰੋਲ ਨੂੰ ਲੈ ਕੇ ਪਟੀਸ਼ਨ ਹਾਈ ਕੋਰਟ ਦੇ ਵਿੱਚ ਦਾਖਲ ਕੀਤੀ ਗਈ ਸੀ, ਖਾਸ ਤੌਰ ਤੇ ਪਾਰਲੀਮੈਂਟ ਦਾ ਜਿਹੜਾ ਵਿੰਟਰ ਸੈਸ਼ਨ ਚੱਲ ਰਿਹਾ ਉਸ ਦੇ ਵਿੱਚ ਸ਼ਾਮਲ ਹੋਣ ਨੂੰ ਲੈ ਕੇ, ਪਰ ਕਈ ਸੁਣਵਾਈਆਂ ਹੋਈਆਂ, ਕਈ ਤਰੀਕਾਂ ਪਈਆਂ ਔਰ ਮੈਂ ਜਿਵੇਂ ਕਿ ਪਹਿਲਾਂ ਵੀ ਲਗਾਤਾਰ ਤੁਹਾਡੇ ਤੱਕ ਇਹ ਜਾਣਕਾਰੀ ਸਾਂਝੀ ਕਰ ਰਿਹਾ ਸੀ ਕਿ ਦਿਨ ਜਿਹੜੇ ਨੇ ਉਹ ਲਗਾਤਾਰ ਅੱਗੇ ਪੈਂਦੇ ਜਾ ਰਹੇ ਨੇ ਔਰ ਸੈਸ਼ਨ ਖਤਮ ਹੋਣ ਵਾਲਾ। ਕੱਲ ਪਾਰਲੀਮੈਂਟ ਸੈਸ਼ਨ ਦਾ ਅਖੀਰਲਾ ਦਿਨ ਹੈ, ਯਾਨੀ ਕਿ ਵਿੰਟਰ ਸੈਸ਼ਨ ਦਾ ਅਖੀਰਲਾ ਦਿਨ ਉੱਨੀ ਤਰੀਕ ਹੈ। ਅੱਜ ਇਸ ਪੂਰੇ ਮਾਮਲੇ ਤੇ ਸੁਣਵਾਈ ਹੋਈ ਔਰ ਪਿਛਲੇ ਕਈ ਦਿਨਾਂ ਤੋਂ ਸੁਣਵਾਈਆਂ ਦੇ ਵਿੱਚ ਕਈ ਤਰਕ ਵਿਤਰਕ ਦਿੱਤੇ ਗਏ ਔਰ ਅੱਜ ਆਖਿਰਕਾਰ ਹਾਈ ਕੋਰਟ ਨੇ ਸਾਫ਼ ਤੌਰ ਤੇ ਇਨਕਾਰ ਕਰ ਦਿੱਤਾ ਇਨਕਾਰ ਕਰ ਦਿੱਤਾ ਕਿ ਇਸ ਸੈਸ਼ਨ ਲਈ ਹੁਣ ਪੈਰੋਲ ਨਹੀਂ ਦਿੱਤੀ ਜਾ ਸਕਦੀ। ਵਕੀਲ ਜਿਹੜੇ ਹਾਈ ਕੋਰਟ ਦੇ ਵਿੱਚ Amritpal Singh ਵੱਲੋਂ ਪੇਸ਼ ਹੋਏ, ਐਡਵੋਕੇਟ ਖਾਰਾ, ਉਹਨਾਂ ਨੇ ਵੀ ਇਹ ਤਮਾਮ ਜਾਣਕਾਰੀ ਸਾਂਝੀ ਕੀਤੀ ਕਿ ਕਿਵੇਂ ਆਖਿਰਕਾਰ ਪਹਿਲਾਂ ਤਰੀਕ ਤੇ ਤਰੀਕ ਪਈ, ਫਿਰ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਜਿਹੜੀ ਹਾਈ ਕੋਰਟ ਦੇ ਵਿੱਚ ਵਕੀਲਾਂ ਦੀ ਸਟ੍ਰਾਈਕ ਚੱਲ ਰਹੀ ਸੀ, ਜਿਸ ਕਰਕੇ ਪਰਸੋਂ Amritpal Singh ਆਪ ਵੀਡੀਓ ਕਾਨਫਰੈਂਸਿੰਗ ਰਾਹੀਂ ਪੇਸ਼ ਹੋਏ, ਆਪਣੀਆਂ ਦਲੀਲਾਂ ਦਿੱਤੀਆਂ, ਜੱਜਾਂ ਸਾਹਮਣੇ ਆਪਣੀ ਗੱਲ ਰੱਖੀ, ਮਸਲੇ ਕਿਹੜੇ-ਕਿਹੜੇ ਚੱਕੇ ਜਾਣੇ ਨੇ ਪਾਰਲੀਮੈਂਟ 'ਚ ਉਹ ਸਾਰੀਆਂ ਗੱਲਾਂ ਕੀਤੀਆਂ, ਜਿਹਦੇ 'ਚ ਹੜ੍ਹਾਂ ਦਾ ਮਸਲਾ ਸੀ, ਜਿਹਦੇ 'ਚ ਡਰੱਗ ਦਾ ਮਸਲਾ ਸੀ ਔਰ ਤੀਜਾ ਸੀਗਾ ਐਮਪੀ ਲੈਡ ਦੇ ਫੰਡ ਨੂੰ ਲੈ ਕੇ। ਔਰ ਉਸ ਦਿਨ ਜਦੋਂ ਅਗਲੀ ਤਰੀਕ ਪਾਈ ਗਈ ਤੇ ਕੋਰਟ ਨੇ ਕਿਹਾ ਕਿ ਤੁਸੀਂ ਕੱਲ ਇੱਕ ਵਾਰ ਫਿਰ ਤੋਂ ਸਾਡੇ ਨਾਲ ਜੁੜ ਜਾਇਓ ਜੇ ਹੜਤਾਲ ਰਹਿੰਦੀ ਹੈ। ਪਰ ਬਾਵਜੂਦ ਉਸ ਦੇ ਵਕੀਲ ਜਿਹੜੇ ਨੇ ਅੰਮ੍ਰਿਤਪਾਲ ਦੇ, ਉਹਨਾਂ ਨੇ ਕਈ ਗੰਭੀਰ ਇਲਜ਼ਾਮ ਲਾਏ ਨੇ। ਉਹ ਕਹਿ ਰਹੇ ਨੇ ਨਾ ਤੇ ਜੇਲ੍ਹ ਪ੍ਰਸ਼ਾਸਨ ਨੇ ਕਿਸੇ ਤਰ੍ਹਾਂ ਦਾ ਕੋਈ ਰਿਸਪੌਂਡ ਅਗਲੇ ਦਿਨ ਪੇਸ਼ੀ ਲਈ ਦਿੱਤਾ, ਨਾ ਪੰਜਾਬ ਸਰਕਾਰ ਨੇ ਦਿੱਤਾ। ਕਹਿੰਦੇ ਅਸੀਂ ਕਈ ਵਾਰੀ ਮੈਸੇਜ ਕੀਤੇ, ਕਈ ਵਾਰ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ, ਪਰ ਕਿਸੇ ਤਰ੍ਹਾਂ ਦਾ ਕੋਈ ਰਿਸਪੌਂਸ ਜਿਹੜਾ ਉਹ ਨਹੀਂ ਦਿੱਤਾ ਗਿਆ। ਕਿਉਂ? ਕਿਉਂਕਿ ਵਕੀਲਾਂ ਦੀ ਹੜਤਾਲ ਸੀ, ਪੰਜਾਬ ਸਰਕਾਰ ਦੇ ਵਕੀਲ ਆਏ ਨਹੀਂ, ਪਰ ਐਡਮਿਨਿਸਟ੍ਰੇਸ਼ਨ ਰਿਸਪੌਂਡ ਕਰ ਸਕਦਾ ਸੀ, ਜੋ ਉਹਨਾਂ ਨੇ ਨਹੀਂ ਕੀਤਾ। ਖੈਰ, ਅੱਜ ਅਖੀਰਕਾਰ ਇਹ ਹੋਇਆ ਕਿ ਇਸ ਪੂਰੇ ਮਾਮਲੇ ਦੇ ਵਿੱਚ ਜਦੋਂ ਸੁਣਵਾਈ ਹੋਈ ਤਾਂ ਕੋਰਟ ਨੇ, ਜੱਜਾਂ ਨੇ ਸਾਫ਼ ਕਹਿਤਾ ਕਿ ਬਈ ਜੇ ਅੱਜ ਪੈਰੋਲ ਦਿੰਨੇ ਆ ਤੇ ਪ੍ਰੋਸੈਸ ਪੂਰਾ ਕਰਨ 'ਚ ਕਾਫੀ ਸਮਾਂ, ਇੱਕ ਡੇਢ ਦੋ ਦਿਨ ਦਾ ਸਮਾਂ ਲੱਗ ਜਾਂਦਾ ਔਰ ਕੱਲ ਤੇ ਵੈਸੇ ਵੀ ਅਖੀਰਲਾ ਦਿਨ ਹੈ। ਸੋ ਹੁਣ ਇਸ ਸੈਸ਼ਨ ਦੇ ਲਈ, ਇਸ ਇਜਲਾਸ ਦੇ ਲਈ ਪਾਰਲੀਮੈਂਟ ਦੇ ਪੋਸੀਬਲ ਨਹੀਂ ਹੈ। ਜਦੋਂ ਅਗਲਾ ਸੈਸ਼ਨ ਅਨਾਉਂਸ ਹੋਏਗਾ ਉਦੋਂ ਤੁਸੀਂ ਇੱਕ ਵਾਰ ਫਿਰ ਤੋਂ ਇਸੇ ਤਰ੍ਹਾਂ ਜਿਵੇਂ ਇਸ ਸੈਸ਼ਨ ਦੇ ਵਿੱਚ ਸਾਰੀ ਕਾਨੂੰਨੀ ਪ੍ਰੋਸੈਸ ਤੁਸੀਂ ਫੋਲੋ ਕੀਤਾ ਸੀ ਕਰ ਲਿਓ। ਔਰ ਇਹ ਗੱਲ ਬੀਤੇ ਦਿਨ ਵੀ, ਪਰਸੋਂ ਵੀ ਮੈਂ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਸੀ, ਅਖੀਰਕਾਰ ਹੋਣਾ ਇਹੀ ਹੈ। ਜੇ ਤੁਸੀਂ ਪੁਰਾਣੀ ਵੀਡੀਓ ਕੱਲ ਵਾਲੀ ਜਾਂ ਪਰਸੋਂ ਵਾਲੀ ਦੇਖੋਗੇ ਤੇ ਤੁਹਾਨੂੰ ਸਾਫ਼ ਉਹਦੇ 'ਚ ਮੈਂ ਇਹ ਗੱਲ ਕਹੀ ਕਿ ਅਖੀਰ 'ਚ ਹੋਣਾ ਕੀ ਹੈ। ਕੋਰਟ ਨੇ ਕਹਿਣਾ ਜੀ ਪ੍ਰੋਸੈਸ ਹੁਣ ਇੰਨਾ ਸਮਾਂ ਲੱਗ ਜਾਂਦਾ ਕਿਉਂਕਿ ਜਦੋਂ ਕਿਸੇ ਨੂੰ ਪੈਰੋਲ ਮਿਲ ਜਾਏ, ਕਾਗਜ਼ ਜਾਣੇ, ਰਿਲੀਵਿੰਗ ਲੈਟਰ ਆਣਾ, ਉਹ ਸਾਰਾ ਕਰਦੇ ਕਰਦੇ ਦੋ ਦਿਨ ਲੱਗ ਜਾਂਦੇ ਹੈ ਔਰ ਡਿਬਰੂਗੜ੍ਹ ਜੇਲ੍ਹ ਹੈ, ਅਸਾਮ ਤੋਂ ਇੱਥੇ ਆਣਾ। ਸੋ ਮੈਨੂੰ ਵੀ ਇਹੀ ਸੀ ਕਿ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਸੀ ਕਿ ਇਸ ਸੈਸ਼ਨ ਦੇ ਲਈ ਤੇ ਮੁਸ਼ਕਿਲ ਹੈ ਔਰ ਉਹੀ ਹੋਇਆ, ਆਖਿਰਕਾਰ ਵਕੀਲਾਂ ਨੂੰ ਜਵਾਬ ਦੇ ਦਿੱਤਾ ਗਿਆ। ਧਿਆਨ ਨਾਲ, ਪੂਰੇ ਧਿਆਨ ਨਾਲ ਪਹਿਲੇ ਵਕੀਲ ਦੀ ਗੱਲ ਸੁਣੋ, ਵਕੀਲ ਨੇ ਕੀ ਕਹੀ, ਫਿਰ ਉਸ ਦੇ ਅੰਦਰਲੀ ਗੱਲ ਮੈਂ ਤੁਹਾਨੂੰ ਦੱਸੂੰਗਾ ਕਿ ਹੋ ਕੀ ਰਿਹਾ।
ਧਿਆਨ ਨਾਲ ਐਡਵੋਕੇਟ ਖਾਰਾ ਅੱਜ ਜਦੋਂ ਕੋਰਟ 'ਚ ਪੇਸ਼ ਹੋਏ ਔਰ ਜਦੋਂ ਕੋਰਟ ਵੱਲੋਂ ਜਵਾਬ ਦੇ ਦਿੱਤਾ ਗਿਆ ਕਿ ਬਈ ਨਹੀਂ ਮਿਲ ਸਕਦੀ, ਤਾਂ ਬਾਹਰ ਆ ਕੇ ਉਹਨਾਂ ਨੇ ਕੀ ਕੁਝ ਗੱਲਬਾਤ ਕੀਤੀ, ਇੱਕ ਵਾਰੀ ਉਹ ਸੁਣੋ।
ਜੋ ਪੰਦਰਾਂ ਤਰੀਕ ਨੂੰ ਸਟ੍ਰਾਈਕ ਡਿਕਲੇਅਰ ਹੋਈ ਸੀ, ਪੰਦਰਾਂ ਤੋਂ ਜੋ ਐਮਪੀ ਭਾਈ Amritpal Singh ਉਹਨਾਂ ਦਾ ਕੇਸ ਉਹ ਸੋਲਾਂ ਤੇ ਰੱਖ ਦਿੱਤਾ ਗਿਆ ਜੀ। ਤੇ ਸੋਲਾਂ ਦਸੰਬਰ ਨੂੰ ਜੋ ਐਮਪੀ ਭਾਈ Amritpal Singh ਖੁਦ ਪੇਸ਼ ਹੋਏ ਜੋ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ, ਫਿਰ ਉਦਣ ਆਰਡਰ ਵੀ ਹੋਇਆ ਸੋਲਾਂ ਤਰੀਕ ਨੂੰ ਵੀ ਜੋ ਪਟੀਸ਼ਨਰ ਨੇ ਭਾਈ Amritpal Singh ਉਹ ਖੁਦ ਪੇਸ਼ ਹੋਏ ਨੇ, ਤਾਂ ਉਹਨਾਂ ਨੂੰ ਟਾਈਮ ਦਿੱਤਾ ਗਿਆ ਵੀ ਉਹ ਸਤਾਰਾਂ ਨੂੰ ਦੁਬਾਰਾ ਪੇਸ਼ ਹੋ ਸਕਣ ਤੇ ਆਪਦੇ ਜਿਹੜੇ ਆਰਗੂਮੈਂਟਸ ਨੇ ਉਹ ਕੰਪਲੀਟ ਕਰ ਸਕਣ। ਤਾਂ ਉਸ ਤੋਂ ਬਾਅਦ ਸਤਾਰਾਂ ਨੂੰ ਦੇਖੋ ਮੈਂ ਜੇਲ੍ਹ ਪ੍ਰਸ਼ਾਸਨ ਨੂੰ ਕਾਫੀ ਈਮੇਲਸ ਵੀ ਪਾਈਆਂ, ਕਾਲਸ ਵੀ ਕੀਤੀਆਂ, ਤਾਂ ਕਿਸੇ ਨੇ ਸਾਡਾ ਕੋਈ ਜਵਾਬ ਨਹੀਂ ਦਿੱਤਾ ਜੀ। ਜੋ ਪੰਜਾਬ ਸਰਕਾਰ ਦੇ ਅਫਸਰ ਸਾਹਿਬਾਨ ਨੇ, ਜੋ ਡੀਸੀ ਅੰਮ੍ਰਿਤਸਰ ਨੇ ਜਿਨ੍ਹਾਂ ਨੇ ਐਨਐਸਏ ਲਾਈ ਹੈ, ਜੋ ਹੋਮ ਸੈਕਟਰੀ ਨੇ, ਜਿਹੜੇ ਐਡੀਸ਼ਨਲ ਚੀਫ ਸੈਕਟਰੀ ਨੇ ਹੋਮ ਡਿਪਾਰਟਮੈਂਟ ਦੇ, ਜਿਨ੍ਹਾਂ ਨੇ ਇਹ ਪਰੋਲ ਡਿਸਮਿਸ ਕੀਤੀ ਸੀ ਐਮਪੀ ਭਾਈ Amritpal Singh ਹੋਰਾਂ ਦੀ, ਉਹਨਾਂ ਨੂੰ ਵੀ ਜੋ WhatsApp ਦੇ ਮਾਧਿਅਮ ਰਾਹੀਂ ਮੈਸੇਜ ਵੀ ਛੱਡੇ, ਕਾਲਾਂ ਵੀ ਕੀਤੀਆਂ ਵੀ ਚਲੋ ਜੇ ਤੁਹਾਡੇ ਵਕੀਲ ਸਾਹਿਬਾਨ ਨਹੀਂ ਪੇਸ਼ ਹੋ ਸਕਦੇ ਹੜਤਾਲ ਕਰਕੇ ਤਾਂ ਤੁਸੀਂ ਪੇਸ਼ ਹੋ ਕੇ ਜਵਾਬ ਦੇ ਦਿਓ, ਕਿਉਂਕਿ ਐਫੀਡੇਵਿਟ ਵੀ ਤੁਸੀਂ ਪੇਸ਼ ਕੀਤਾ ਹੈ ਜੀ। ਜੇ ਐਮਪੀ ਸਾਹਿਬ ਖੁਦ ਪੇਸ਼ ਹੋ ਸਕਦੇ ਨੇ ਤਾਂ ਹੋਮ ਸੈਕਟਰੀ ਤੇ ਜੋ ਡੀਸੀ ਨੇ ਉਹ ਕਿਉਂ ਨਹੀਂ ਪੇਸ਼ ਹੋ ਸਕਦੇ? ਪਰ ਚਲੋ ਡੀਸੀ ਸਾਹਿਬ ਨਾਲ ਫੋਨ ਤੇ ਗੱਲ ਵੀ ਹੋਈ, ਪਰ ਡੀਸੀ ਸਾਹਿਬ ਨੇ ਵੀ ਆ ਵੀ ਕੰਨੀ ਕਤਰਾਤੀ ਤੇ ਉਹ ਤਾਂ ਵੀ ਪੇਸ਼ ਨਹੀਂ ਹੋਏ। ਤੇ ਫਿਰ ਸਤਾਰਾਂ ਤਰੀਕ ਤੋਂ ਤੇ ਨਾ ਹੀ ਜੇਲ੍ਹ ਅਧਿਕਾਰੀਆਂ ਨੇ ਜੋ ਐਮਪੀ ਭਾਈ Amritpal Singh ਨੂੰ ਪੇਸ਼ ਹੋਣ ਦਿੱਤਾ, ਹਾਲਾਂਕਿ ਜੋ ਮਾਨਯੋਗ ਹਾਈ ਕੋਰਟ ਦੇ ਆਰਡਰ ਸਨ ਵੀ ਉਹ ਕੱਲ੍ਹ ਨੂੰ ਪੇਸ਼ ਹੋ ਸਕਦੇ ਹੈ, ਤਾਂ ਆਰਡਰਾਂ ਦੀ ਵੀ ਤੌਹੀਨ ਕੀਤੀ ਗਈ ਜੇਲ੍ਹ ਪ੍ਰਸ਼ਾਸਨ ਵੱਲੋਂ। ਫਿਰ ਉਸ ਤੋਂ ਬਾਅਦ ਜੋ ਅੱਜ ਅਠਾਰਾਂ ਤਰੀਕ ਸੀ, ਅੱਜ ਵੀ ਚਲੋ ਅਸੀਂ ਪੇਸ਼ ਹੋਏ, ਸਰਕਾਰ ਦੇ ਪੱਖ ਤੋਂ ਕੋਈ ਨਹੀਂ ਪੇਸ਼ ਹੋਇਆ। ਤੇ ਉਸ ਤੋਂ ਬਾਅਦ ਫਿਰ ਚਲੋ ਬਹਿਸ ਚੱਲੀ, ਕਿਉਂਕਿ ਹੁਣ ਜੱਜ ਸਾਹਿਬ ਨੇ ਵੀ ਇਹ ਗੱਲ ਆਖੀ ਵੀ ਹੁਣ ਇਹ ਜਿਹੜਾ ਇੱਕ ਹਿਸਾਬ ਦੇ ਨਾਲ ਇਨਫਰਕਚੁਅਸ ਹੋ ਚੁੱਕੀ ਹੈ। ਅੱਜ ਅਠਾਰਾਂ ਤਰੀਕ ਹੈ, ਉੱਨੀ ਦਸੰਬਰ ਨੂੰ ਅਖੀਰਲਾ ਦਿਨ ਹੈ ਜੀ, ਤੇ ਜੇ ਉੱਥੇ ਚਲੋ ਆਪਾਂ ਜਾਵਾਂਗੇ ਵੀ ਇਹਨਾਂ ਨੂੰ ਲੈ ਕੇ ਆਉਣਾ, ਸਾਰਾ ਰੱਖਣਾ, ਤੇ ਉਹ ਕੋਈ ਮਤਲਬ ਕਿ ਇੰਨੇ ਘੱਟ ਸਮੇਂ 'ਚ ਪੋਸੀਬਲ ਨਹੀਂ ਲੱਗ ਰਿਹਾ। ਤਾਂ ਫਿਰ ਜੱਜ ਸਾਹਿਬ ਨੇ ਸਾਨੂੰ ਇਹ ਵੀ ਜੋ ਲਿਬਰਟੀ ਦਿੱਤੀ ਹੈ ਵੀ ਜਦੋਂ ਵੀ ਕੋਈ ਨਵਾਂ ਸੈਸ਼ਨ ਆਉਂਦਾ ਹੈ ਤੇ ਤੁਸੀਂ ਦੂਜੀ ਵਾਰ ਜੋ ਅਥਾਰਟੀਜ਼ ਨੇ ਸੰਬੰਧਿਤ ਉਹਨਾਂ ਨੂੰ ਅਪਰੋਚ ਕਰ ਲਿਓ, ਤੇ ਫਿਰ ਉਸ ਤੋਂ ਬਾਅਦ ਉਸ ਸੈਸ਼ਨ ਲਈ ਵੀ ਦੁਬਾਰਾ ਇਸੇ ਤਰੀਕੇ ਨਾਲ ਜਿਹੜੀ ਕਾਰਵਾਈ ਹੈ ਉਹ ਕਰਾਂਗੇ ਜੀ।
ਸੋ ਐਡਵੋਕੇਟ ਖਾਰਾ ਸਾਫ਼ ਤੌਰ ਤੇ ਕਹਿ ਰਹੇ ਨੇ ਕਿ ਜੀ ਬਹੁਤ ਚੀਜ਼ਾਂ ਹੋਈਆਂ ਨੇ, ਬਹੁਤ ਕਾਨੂੰਨੀ ਮਸਲਿਆਂ ਤੇ ਗੱਲਬਾਤ ਹੋਈ, ਤਰੀਕ ਤੇ ਤਰੀਕ ਪਈ, ਪੰਜਾਬ ਸਰਕਾਰ ਦੇ ਰਵੱਈਏ ਨੂੰ ਲੈ ਕੇ ਉਹਨਾਂ ਨੇ ਸਵਾਲ ਖੜੇ ਕੀਤੇ ਔਰ ਫਿਰ ਉਹ ਕਹਿ ਰਹੇ ਨੇ ਕਿ ਬਈ ਅਗਲੀ ਸੈਸ਼ਨ ਦੇ ਵਿੱਚ ਫਿਰ ਤੋਂ ਇਹ ਚਾਰਾਜੋਈ ਜਿਹੜੀ ਹੈ ਉਹ ਕੀਤੀ ਜਾਏਗੀ। ਪਰ ਕਾਨੂੰਨੀ ਤੌਰ ਤੇ ਮੈਂ ਇੱਕ ਵਾਰੀ ਪਹਿਲਾਂ ਵੀ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕੀਤੀ ਸੀ ਕਿ ਐਨਐਸਏ ਦੇ ਵਿੱਚ ਪ੍ਰੀਵੈਂਟਿਵ ਡਿਟੈਂਸ਼ਨ ਦਾ ਪੂਰਾ ਮਾਮਲਾ ਹੈ, ਉਹਦੇ ਵਿੱਚ ਕੋਰਟ ਅਵਲ ਕੋਰਟ ਜਿਹੜਾ ਉਹ ਪੈਰੋਲ ਦੇ ਹੀ ਨਹੀਂ ਸਕਦਾ, ਕਿਉਂਕਿ ਸਟੇਟ ਗਵਰਨਮੈਂਟ ਦੀਆਂ ਰਿਪੋਰਟਾਂ ਦੇ ਬਿਹਾਫ ਤੇ ਐਨਐਸਏ ਲਾਈ ਜਾਂਦੀ ਹੈ ਔਰ ਸਟੇਟ ਗਵਰਨਮੈਂਟ ਦੀਆਂ ਰਿਪੋਰਟਾਂ ਦੇ ਬਿਹਾਫ ਤੇ ਹੀ ਜਿਹੜਾ ਉਹ ਪੈਰੋਲ ਦਿੱਤੀ ਜਾ ਸਕਦੀ ਹੈ ਔਰ ਸਟੇਟ ਗਵਰਨਮੈਂਟ ਪੰਜਾਬ ਸਰਕਾਰ ਦੀ ਜਿਹੜੀ ਰਿਪੋਰਟਸ ਹੈ ਉਹ ਫੇਵਰ 'ਚ ਨਹੀਂ ਹੈ। ਮੈਂ ਬੀਤੇ ਦਿਨ ਤੁਹਾਡੇ ਨਾਲ ਜੋ ਜਾਣਕਾਰੀ ਸਾਂਝੀ ਕੀਤੀ ਸੀ ਕਿ ਪੰਦਰਾਂ ਲੋਕਾਂ ਦਾ ਹਿੱਟ ਲਿਸਟ ਵਾਲਾ ਜਿਹੜਾ ਇੱਕ ਲਿਸਟ ਪੰਜਾਬ ਸਰਕਾਰ ਨੇ ਕੋਰਟ 'ਚ ਭੇਜੀ ਹੈ, ਉਸ ਨੇ ਇਸ ਪੈਰੋਲ ਦੀ ਅਰਜ਼ੀ ਨੂੰ ਬਹੁਤ ਹੱਦ ਤੱਕ ਡਿਸਟਰੋਏ ਕੀਤਾ। ਇਸ ਤੋਂ ਪਹਿਲਾਂ ਜਿਹੜਾ ਇਹਨਾਂ ਨੇ ਰਿਪੋਰਟਾਂ ਦਾ ਹਵਾਲਾ ਕੀਤਾ ਕਿ ਲਾਅ ਐਂਡ ਆਰਡਰ ਵਿਗੜ ਸਕਦਾ, ਬਿਆਨ ਜਿਹੜਾ ਉਹ ਗਲਤ ਦੇ ਸਕਦੇ, ਜਿਸ ਕਰਕੇ ਕੌਮੀ ਸੁਰੱਖਿਆ ਨੂੰ ਖਤਰਾ ਪੈਦਾ ਹੋ ਸਕਦਾ, ਉਸ ਮਾਮਲੇ ਨੂੰ ਲੈ ਕੇ ਆਲਰੇਡੀ ਜਦੋਂ ਕੋਰਟ ਦੇ ਵਿੱਚ ਵਕੀਲਾਂ ਨੇ ਦਲੀਲ ਦਿੱਤੀ ਔਰ ਉਸ ਤੋਂ ਬਾਅਦ ਫਿਰ ਇਹ ਪੰਦਰਾਂ ਲੋਕਾਂ ਦੀ ਲਿਸਟ ਲੈ ਕੇ ਪੰਜਾਬ ਸਰਕਾਰ ਆਈ, ਜਿਸ ਤੋਂ ਬਾਅਦ ਇਹ ਸਮਝ ਆ ਗਿਆ ਕਿ ਹੁਣ ਪੈਰੋਲ ਨਹੀਂ ਮਿਲਣੀ। ਪਰ ਸਵਾਲ ਲਗਾਤਾਰ, ਦੇਖੋ, ਕਾਨੂੰਨੀ ਮਸਲੇ ਬਹੁਤ ਸਾਰੇ ਨੇ, ਪੈਰੋਲ ਮਿਲਣਾ ਨਾ ਮਿਲਣਾ ਇੱਕ ਵੱਖਰੀ ਗੱਲ ਹੈ, ਪਰ ਜੇ ਕਿਸੇ ਤੇ ਐਨਐਸਏ ਲਗਾ ਹੈ, ਜੇ ਉਹ ਪ੍ਰੀਵੈਂਟਿਵ ਡਿਟੈਂਸ਼ਨ ਦੇ ਵਿੱਚ ਹੈ, ਤੇ ਫਿਰ ਕੀ ਉਹਨੂੰ ਇਲੈਕਸ਼ਨ ਲੜਨ ਦਾ ਅਧਿਕਾਰ ਹੈ? ਮੈਂ ਇਹ ਗੱਲ ਇਸ ਕਰਕੇ ਕਹਿ ਰਿਹਾ ਕਿ ਜਿਹੜੇ ਲਗਭਗ ਚਾਰ ਲੱਖ ਲੋਕਾਂ ਨੇ ਵੋਟਾਂ ਪਾ ਕੇ Amritpal Singh ਨੂੰ ਆਪਣਾ ਮੈਂਬਰ ਪਾਰਲੀਮੈਂਟ ਚੁਣਿਆ, ਉਹਨਾਂ ਲੋਕਾਂ ਦੀ ਗਲਤੀ ਆਖਰਕਾਰ ਕੀ ਹੈ? ਜਾਂ ਤੇ ਕਾਨੂੰਨ ਇਸ, ਦੇਖੋ, ਇਹ ਕਾਨੂੰਨ ਤੇ ਸਵਾਲ ਨਹੀਂ ਹੈ, ਪਰ ਸਵਾਲ ਵੱਡਾ ਹੈ ਕਿ ਜੇ ਐਨਐਸਏ ਲੱਗੇ ਬੰਦੇ ਤੇ, ਜੋ ਕਿ ਪ੍ਰੀਵੈਂਟਿਵ ਡਿਟੈਂਸ਼ਨ ਦੇ ਵਿੱਚ ਹੈ, ਜੇ ਉਹ ਇਲੈਕਸ਼ਨ ਲੜ ਸਕਦਾ ਹੈ ਤਾਂ ਉਹਨੂੰ ਪੈਰੋਲ ਕਿਉਂ ਨਹੀਂ ਮਿਲ ਸਕਦੀ? ਉਹਦਾ ਤਰਕ ਕੀ ਹੈ? ਸੋ ਹੁਣ ਵੇਖਣਾ ਹੋਏਗਾ ਕਿ ਅਗਲੇ ਸੈਸ਼ਨ ਦੇ ਲਈ ਵਕੀਲ ਕਿਸ ਤਰ੍ਹਾਂ ਦੀ ਹੋਰ ਚਾਰਾਜੋਈ ਕਰਦੇ ਨੇ, ਪਰ ਫਿਲਹਾਲ ਹੁਣ ਵਿੰਟਰ ਸੈਸ਼ਨ ਦੇ ਵਿੱਚ ਤੇ ਕੋਰੀ ਨਾਂਹ ਹੋ ਗਈ ਹੈ। ਔਰ ਇਹ ਜਾਣਕਾਰੀ ਮੈਂ ਡੇ ਵਨ ਤੋਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਸੀ ਕਿ ਇਸ ਕੇਸ ਦੇ ਵਿੱਚ ਤਰੀਕਾਂ ਪੈਣੀਆਂ ਨੇ, ਇਸ ਕੇਸ ਦੇ ਵਿੱਚ ਅਖੀਰ 'ਚ ਨਿਕਲਣਾ ਨਹੀਂ ਹੈ ਕੁਝ। ਹਾਲਾਂਕਿ ਸਵਾਲ ਬਹੁਤ ਸਾਰੇ ਨੇ, ਪਰ ਇੱਕ ਵੱਡਾ ਸਵਾਲ ਹੈ ਕਿ ਪੰਜਾਬ ਸਰਕਾਰ ਦੀਆਂ ਰਿਪੋਰਟਾਂ ਜਿਹੜੀਆਂ ਨੇ ਉਹ ਇਸ ਪੂਰੇ ਪੈਰੋਲ ਦੇ ਲਈ ਸਭ ਤੋਂ ਵੱਡਾ ਅੜਿੱਕਾ ਰਹੀਆਂ ਨੇ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।